ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਇਨ ਸੈਵਨ ਮਿੰਟ ਤੇ ਮੈਂ ਸੁਸ਼ੀਲ ਦੋਸਾਂਝ ਤੁਹਾਡੇ ਰੂਬਰੂ ਹਾਂ। ਪਰਸੋਂ ਸਾਡਾ ਇੱਕ ਪਿਆਰਾ ਗਾਇਕ, ਸੁਰੀਲਾ ਗਾਇਕ ਸਦਾ ਲਈ ਖਾਮੋਸ਼ ਹੋ ਗਿਆ, ਜਿਵੇਂ ਇੱਕ ਗੀਤ ਸਦਾ ਲਈ ਚਲਾ ਗਿਆ ਹੋਵੇ, Rajvir Jawanda। ਪਿਛਲੇ ਗਿਆਰਾਂ ਦਿਨਾਂ ਤੋਂ ਉਹ ਜ਼ਿੰਦਗੀ ਤੇ ਮੌਤ ਦੇ ਵਿਚਾਲੇ ਜੂਝ ਰਹੇ ਸਨ ਤੇ ਆਖਰਕਾਰ ਮੌਤ ਜਿੱਤ ਗਈ। ਜਿਸ ਦਿਨ ਉਹ ਹਾਦਸਾ ਹੋਇਆ, ਉਸ ਦਿਨ ਤੋਂ ਲੈ ਕੇ ਲਗਾਤਾਰ ਗਿਆਰਾਂ ਦਿਨਾਂ ਤੱਕ ਇਸ ਦੀ ਚਰਚਾ ਭਰਪੂਰ ਹੋਈ ਹੈ। ਹਰ ਸੋਸ਼ਲ ਮੀਡੀਆ ਤੇ ਸਰਗਰਮ ਵਿਅਕਤੀ ਨੇ ਆਪਣੀ ਆਪਣੀ ਰਾਏ ਦਿੱਤੀ, ਆਪਣੀ ਆਪਣੀ ਗੱਲ ਕਹੀ ਹੈ। ਕੁਝ ਚੈਨਲਾਂ ਨੇ ਇਸ ਹਾਦਸੇ ਦੇ ਨਾਲ ਨਾਲ ਆਪਣੇ ਚੈਨਲਾਂ ਦੀ ਟੀਆਰਪੀ ਵਧਾਉਣ ਵਾਸਤੇ ਵੀ ਬੜੀ ਊਲ ਜਲੂਲ ਹਰਕਤਾਂ ਵੀ ਕੀਤੀਆਂ। ਅਸੀਂ ਸਹਿਜ ਰੂਪ ਵਿੱਚ ਇਸ ਹਾਦਸੇ ਦੇ ਹਵਾਲੇ ਨਾਲ ਪੰਜਾਬ ਤੇ ਦੇਸ਼ ਭਰ ਵਿੱਚ ਹੁੰਦੇ ਸੜਕ ਹਾਦਸਿਆਂ ਤੇ ਗੱਲ ਕਰਨੀ ਹੈ। Rajvir Jawanda ਤਾਂ ਨਹੀਂ ਰਹੇ। ਕੁਝ ਸਮਾਂ ਪਹਿਲਾਂ ਦੋ ਹਜ਼ਾਰ ਬਾਰਾਂ ਦੇ ਵਿੱਚ ਜਸਪਾਲ ਭੱਟੀ, ਕਾਮੇਡੀ ਕਿੰਗ, ਉਹ ਵੀ ਇਸੇ ਤਰ੍ਹਾਂ ਦੇ ਇੱਕ ਸੜਕ ਹਾਦਸੇ ਵਿੱਚ ਸਾਡੇ ਤੋਂ ਜੁਦਾ ਹੋਏ ਸਨ। ਹਰਭਜਨ ਮਾਨ ਤੇ ਉਹਨਾਂ ਦਾ ਬੇਟਾ ਬਾਲ-ਬਾਲ ਬਚੇ ਪਿਛਲੇ ਦਿਨਾਂ ਵਿੱਚ ਇੱਕ ਸੜਕ ਹਾਦਸੇ ਦੇ ਵਿੱਚ। ਪੰਜਾਬ ਦਾ ਇੱਕ ਨੌਜਵਾਨ, ਬੜੀ ਤੇਜ਼ੀ ਨਾਲ ਚਰਚਿਤ ਹੋਇਆ ਨੌਜਵਾਨ ਦੀਪ ਸਿੱਧੂ ਵੀ ਸੜਕ ਹਾਦਸੇ ਦਾ ਸ਼ਿਕਾਰ ਹੋਇਆ। ਇਹ ਉਹ ਲੋਕ ਨੇ ਜਿਨ੍ਹਾਂ ਦੇ ਨਾਂ ਇਸ ਕਰਕੇ ਸਾਡੇ ਸਾਹਮਣੇ ਹੈ ਕਿਉਂਕਿ ਇਹ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਲਗਾਤਾਰ ਸਰਗਰਮ ਰਹਿੰਦੇ ਨੇ ਤੇ ਇਹਨਾਂ ਲੋਕਾਂ ਦੇ ਬਾਰੇ ਜਿਹੜੇ ਅਸੀਂ ਪਹਿਲਾਂ ਤੋਂ ਜਾਣਦੇ ਹੁੰਦੇ ਹਾਂ, ਇਸ ਕਰਕੇ ਇਹਨਾਂ ਦੀ ਚਰਚਾ ਹੁੰਦੀ ਹੈ। ਪਰ ਰੋਜ਼ਾਨਾ ਸੜਕ ਹਾਦਸਿਆਂ ਵਿੱਚ ਪੰਜਾਬ ਦੀ ਗੱਲ ਜੇ ਕਰੀਏ ਤਾਂ ਇਕੱਲੇ ਪੰਜਾਬ 'ਚ ਰੋਜ਼ਾਨਾ ਜਿਹੜੀ ਪੰਦਰਾਂ ਜਾਨਾਂ ਜਾਂਦੀਆਂ, ਉਹਨਾਂ ਦਾ ਕਦੇ ਕਿਤੇ ਜ਼ਿਕਰ ਨਹੀਂ ਹੁੰਦਾ। ਇਸ ਕਰਕੇ ਸਾਨੂੰ ਪਤਾ ਨਹੀਂ ਲੱਗਦਾ ਕਿ ਸੜਕ ਹਾਦਸੇ ਵੀ ਆਪਣੇ ਆਪ ਦੇ ਵਿੱਚ ਇੱਕ ਦਹਿਸ਼ਤਗਰਦੀ ਦਾ ਹੀ ਰੂਪ ਹੈ। ਤੁਸੀਂ ਇਹਨੂੰ ਕਹਿ ਸਕਦੇ ਹੋ ਕਿ ਇਹ ਟ੍ਰੈਫਿਕ ਟੈਰਰਿਜ਼ਮ ਹੈ। ਅਸੀਂ ਪੰਜਾਬ ਦਾ ਜ਼ਿਕਰ ਵੀ ਕਰਾਂਗੇ ਤੇ ਦੇਸ਼ ਦਾ ਵੀ। ਇੱਕ ਅੰਕੜਾ ਇਹ ਹੈ ਕਿ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਭਾਰਤ ਵਿੱਚ ਜਿਹੜੇ ਸੜਕ ਹਾਦਸੇ ਹੋਏ, ਪੰਦਰਾਂ ਲੱਖ ਦੇ ਕਰੀਬ ਜਾਨਾਂ ਗਈਆਂ, ਯਾਨੀ ਹਰ ਸਾਲ ਤਿੰਨ ਲੱਖ ਜਾਨਾਂ। ਦੋ ਹਜ਼ਾਰ ਚੌਵੀ ਦਾ ਜਿਹੜਾ ਅੰਕੜਾ ਸਾਡੇ ਕੋਲ ਹੈ, ਉਹਦੇ ਮੁਤਾਬਕ ਪੌਣੇ ਤਿੰਨ ਲੱਖ ਜਾਨਾਂ ਜਿਹੜੀਆਂ ਜਾ ਚੁੱਕੀਆਂ ਭਾਰਤ ਵਿੱਚ ਸੜਕ ਹਾਦਸਿਆਂ ਕਰਕੇ। ਤੇ ਇੱਕ ਅੰਦਾਜ਼ਾ ਇਹ ਵੀ ਹੈ ਕਿ ਜਿੱਥੇ ਲਗਭਗ ਤਿੰਨ ਲੱਖ, ਪੌਣੇ ਤਿੰਨ ਲੱਖ ਜਾਨਾਂ ਜਾਂਦੀਆਂ ਹਰ ਸਾਲ ਭਾਰਤ ਵਿੱਚ ਸੜਕ ਹਾਦਸਿਆਂ ਦੇ ਵਿੱਚ, ਸਾਢੇ ਚਾਰ ਲੱਖ ਤੋਂ ਜ਼ਿਆਦਾ ਲੋਕ ਜ਼ਖਮੀ ਵੀ ਹੁੰਦੇ ਆ ਤੇ ਉਹਨਾਂ ਵਿੱਚ ਬਹੁਤ ਸਾਰੇ ਗੰਭੀਰ ਜ਼ਖਮੀ ਵੀ ਹੁੰਦੇ ਆ, ਉਹਨਾਂ ਦੀ ਜਾਨ ਵੀ ਜਾ ਸਕਦੀ ਹੈ, ਜਾਂਦੀ ਵੀ ਹੈ। ਹੁਣ ਮਸਲਾ ਇਹ ਹੈ ਕਿ ਭਾਰਤ ਵਰਗੇ ਵਿਕਾਸਸ਼ੀਲ ਮੁਲਕ ਦੇ ਵਿੱਚ ਇੰਨੀ ਵੱਡੀ ਤਾਦਾਦ ਵਿੱਚ ਸੜਕ ਹਾਦਸੇ ਹੁੰਦੇ ਕਿਉਂ? ਇਹਦੇ ਕੁਝ ਕਾਰਨਾਂ ਤੇ ਹੀ ਅਸੀਂ ਥੋੜਾ ਚਾਨਣਾ ਪਾਉਣਾ ਚਾਹੁੰਦੇ ਹਾਂ। ਭਾਰਤ ਵਿੱਚ ਜਿਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਹੈ ਜਾਂ ਜਿੱਦਾਂ ਦਾ ਸੜਕਾਂ ਸਾਡਾ ਜਿਹੜਾ ਸੜਕੀ ਪ੍ਰਬੰਧ ਹੈ, ਉਹਦੇ 'ਚ ਇਹ ਹਾਦਸੇ ਹੋਣੇ ਲਾਜ਼ਮੀ ਹੈ।
ਅਸੀਂ ਸੱਤਰ ਹਜ਼ਾਰ ਕਰੋੜ ਰੁਪਏ ਤੋਂ ਜ਼ਿਆਦਾ ਟੋਲ ਦਿੰਦੇ ਹਾਂ ਭਾਰਤ ਵਿੱਚ, ਪਰ ਸੜਕਾਂ ਤੇ ਕਿਸੇ ਕਿਸਮ ਦੀ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਹੈ। ਭਾਰਤ ਵਿੱਚ ਚਮਕਦਾ ਦਮਕਦਾ ਭਾਰਤ ਇੱਕ ਸਾਨੂੰ ਦਿਖਾਈ ਦਿੰਦਾ, ਬਹੁਤ ਵੱਡੀਆਂ ਵੱਡੀਆਂ ਬਿਲਡਿੰਗਾਂ ਵਾਲਾ, ਤੇ ਜਿਹੜੇ ਨਵੇਂ ਨਵੇਂ ਹਾਈਵੇ ਬਣ ਰਹੇ ਆ, ਜਿਵੇਂ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਵੀ ਜਿਹੜੀਆਂ ਸੜਕਾਂ ਬਣ ਰਹੀਆਂ, ਉਹ ਸਾਨੂੰ ਇਹ ਲੱਗਦਾ ਕਿ ਅਸੀਂ ਭਾਰਤ ਵਿੱਚ ਨਹੀਂ ਹੈ, ਕਿਤੇ ਵਿਦੇਸ਼ਾਂ ਵਿੱਚ ਘੁੰਮ ਰਹੇ ਹਾਂ। ਇਹ ਇੰਡੀਆ ਹੈ, ਇਹ ਇੰਡੀਆ ਦੀ ਤਸਵੀਰ ਹੈ। ਪਰ ਬਾਕੀ ਭਾਰਤ ਜਿਹੜਾ ਆ, ਜਿਹੜਾ ਬਾਕੀ ਪਚਾਸੀ ਪਰਸੈਂਟ ਨੱਬੇ ਪਰਸੈਂਟ ਭਾਰਤ ਹੈ, ਉਥੋਂ ਦਾ ਜਿਹੜਾ ਸੜਕਾਂ ਦਾ ਹਾਲ ਕੀ ਹੈ, ਉਹ ਜਿਹੜੇ ਲੋਕ ਉਹਦੇ ਵਿੱਚੋਂ ਗੁਜ਼ਰਦੇ ਨੇ ਰੋਜ਼, ਉਹਨਾਂ ਨੂੰ ਪਤਾ ਹੈ। ਹਾਦਸੇ ਜਿਹੜੇ ਹੁੰਦੇ ਨੇ ਸੜਕਾਂ ਤੇ, ਕਿਸੇ ਕਿਸਮ ਦਾ ਹਾਈਵੇ ਤੇ ਵੀ ਕਿਸੇ ਕਿਸਮ ਦਾ ਸੁਰੱਖਿਆ ਦਾ ਪ੍ਰਬੰਧ ਨਹੀਂ। ਟੋਲ ਪਲਾਜ਼ਿਆਂ ਦੇ ਰਾਹੀਂ ਤੁਹਾਡੇ ਹਜ਼ਾਰਾਂ ਹਜ਼ਾਰ ਕਰੋੜ ਰੁਪਏ ਤੁਹਾਡੀਆਂ ਜੇਬਾਂ ਚੋਂ ਲੈ ਲਏ ਜਾਂਦੇ ਆ, ਪਰ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ। ਐਕਸੀਡੈਂਟ ਹੁੰਦਾ ਹੈ ਤੇ ਇਮੀਡੀਏਟ ਜਾਂ ਤੁਰੰਤ ਪ੍ਰਭਾਵ ਦੇ ਨਾਲ ਜਿਹੜਾ ਤੁਹਾਨੂੰ ਕਿਸੇ ਕਿਸਮ ਦੀ ਜਿਹੜੀ ਫਸਟ ਏਡ ਤੱਕ ਵੀ ਨਹੀਂ ਮਿਲਦੀ, ਤੇ ਆਪਣੇ ਨਿੱਜੀ ਯਤਨਾਂ ਦੇ ਨਾਲ ਜੇ ਹਸਪਤਾਲਾਂ ਤੱਕ ਜਿਹੜਾ ਐਕਸੀਡੈਂਟ ਹੋਣ ਵਾਲਾ ਵਿਅਕਤੀ ਉਹਨੂੰ ਪਹੁੰਚਾਉਣ ਦੀ ਕੋਸ਼ਿਸ਼ ਹੁੰਦੀ ਹੈ, ਤੇ ਬਹੁਤੀ ਵਾਰੀ ਹਸਪਤਾਲ ਤੱਕ ਜਾਂਦਿਆਂ ਜਾਂਦਿਆਂ ਉਹ ਦਮ ਤੋੜ ਜਾਂਦਾ। ਰਾਜਵੀਰ ਜਵੰਦਾ ਦੇ ਮਾਮਲੇ ਵਿੱਚ ਵੀ ਇਹੀ ਹੋਇਆ। ਜਿੱਥੇ ਉਹ ਹਾਦਸਾ ਹੋਇਆ, ਉਸ ਉਸ ਥਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਸੀ, ਕੋਈ ਐਂਬੂਲੈਂਸ ਨਹੀਂ ਸੀ। ਤੇ ਜਿਸ ਗੰਭੀਰ ਸ਼੍ਰੇਣੀ ਵਿੱਚ ਰਾਜਵੀਰ ਜਵੰਦਾ ਦੇ ਮੋਟਰਸਾਈਕਲ ਹਾਦਸੇ ਦੀ ਸ਼੍ਰੇਣੀ ਹੈ ਜਿਹੜੀ, ਉਹਦੇ 'ਚ ਤਾਂ ਤੁਰੰਤ ਐਂਬੂਲੈਂਸ ਚਾਹੀਦੀ ਸੀ, ਪਰ ਜਿਹੜੇ ਨੌਜਵਾਨ ਉਹਨਾਂ ਦੇ ਦੋਸਤ ਸੀ ਜਾਂ ਉੱਥੇ ਸਥਾਨਕ ਜਿਨ੍ਹਾਂ ਨੇ ਮਦਦ ਕੀਤੀ, ਉਹਨਾਂ ਨੇ ਆਪਣੇ ਲੈਵਲ ਤੇ ਚੰਗਾ ਕੰਮ ਕੀਤਾ। ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਇਹਨਾਂ ਨੂੰ, ਉਹ ਜਾਣਦੇ ਨਹੀਂ ਸੀ, ਜਿਹੜੇ ਸਥਾਨਕ ਨਿਵਾਸੀ ਉਹ ਤਾਂ ਜਾਣਦੇ ਨਹੀਂ ਸੀ ਕੌਣ ਹੈ, ਵੀ ਇਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਏ। ਪਰ ਜਿਸ ਗੰਭੀਰ ਸਥਿਤੀ ਵਿੱਚ ਉਹ ਹਾਦਸਾ ਹੋਇਆ ਸੀ ਤੇ ਹਸਪਤਾਲ ਪਹੁੰਚਾਉਂਦਿਆਂ ਪਹੁੰਚਾਉਂਦਿਆਂ ਵੀ ਜਿਹੜਾ ਸਮਾਂ ਲੱਗਾ, ਤੇ ਫਿਰ ਉਹ ਜਿਹੜੀ ਸਹੂਲਤ ਐਂਬੂਲੈਂਸ ਦੇ ਦੀ ਨਹੀਂ ਮਿਲੀ, ਤੇ ਉਹਦੇ ਕਰਕੇ ਵੀ ਇਹ ਗੰਭੀਰ ਹਾਦਸਾ ਜਿਹੜਾ ਮੌਤ ਦਾ ਕਾਰਨ ਬਣ ਗਿਆ। ਅੱਗੇ ਜਾ ਕੇ ਹਸਪਤਾਲ ਦੇ ਵਿੱਚ ਜੋ ਕੁਝ ਹੋਇਆ, ਗਿਆਰਾਂ ਦਿਨਾਂ ਤੱਕ ਇਹ ਸਾਨੂੰ ਸੂਚਨਾ ਮਿਲਦੀ ਰਹੀ ਕਿ ਬ੍ਰੇਨ ਡੈਡ ਹੈ। ਜੇ ਬ੍ਰੇਨ ਡੈਡ ਹੈ, ਇਹਦਾ ਮਤਲਬ ਵਿਅਕਤੀ ਨਹੀਂ ਹੈ। ਫਿਰ ਵੀ ਗਿਆਰਾਂ ਦਿਨ ਤੱਕ ਪਰਿਵਾਰ ਨੂੰ ਤੇ ਜਿਹੜੇ ਉਹਨਾਂ ਦੇ ਚਾਹਣ ਵਾਲੇ ਸੀ ਉਹਨਾਂ ਨੂੰ ਕਿਉਂ ਇੰਨੇ ਭਰਮ ਵਿੱਚ ਰੱਖਿਆ ਗਿਆ? ਇਹਦਾ ਜਵਾਬ ਕੌਣ ਦੇਵੇਗਾ? ਤੇ ਸੜਕ ਤੇ ਜਿਹੜੇ ਪਸ਼ੂਆਂ ਦੀ ਜਿਹੜੀ ਜਿਸ ਕਿਸਮ ਦੀ ਅਵਾਰਗੀ ਹੈ, ਇਹ ਹਾਦਸੇ ਦਾ ਕਾਰਨ ਵੀ ਦੋਸਾਂਝਾਂ ਦਾ ਭੇੜ ਬਣਿਆ, ਉਹਦੇ ਲਈ ਕੌਣ ਜ਼ਿੰਮੇਵਾਰ ਹੈ? ਅਸੀਂ ਜਾਂਦੇ ਹਾਂ ਜਿੱਥੇ ਖਾਸ ਤੌਰ ਤੇ ਗਊਆਂ ਜਿਹੜੀਆਂ ਆਵਾਰਾ ਫਿਰਦੀਆਂ ਸੜਕਾਂ ਦੇ ਉੱਤੇ, ਅਸੀਂ ਜਿੱਥੇ ਕਿਤੇ ਵੀ ਜਾਂਦੇ ਹਾਂ, ਹੋਟਲ 'ਚ ਜਾਂਦੇ ਹਾਂ, ਰੈਸਟੋਰੈਂਟ 'ਚ ਜਾਂਦੇ ਹਾਂ, ਸਕੂਲ 'ਚ ਬੱਚੇ ਦੀ ਫੀਸ ਦੇਣ ਜਾਂਦੇ ਹਾਂ, ਤੇ ਗਊ ਸੈਸ ਦੇ ਨਾਂ ਦੇ ਉੱਤੇ ਬੜੇ ਪੈਸੇ ਲਏ ਜਾਂਦੇ ਆ, ਪਰ ਉਹ ਗਊਆਂ ਫੇਰ ਵੀ ਜਾਂ ਆਵਾਰਾ ਪਸ਼ੂ ਫੇਰ ਵੀ ਜਿਹੜੇ ਸੜਕਾਂ ਤੇ ਕਿਉਂ ਹੈ? ਇਹਦੇ ਲਈ ਕੌਣ ਜ਼ਿੰਮੇਵਾਰ ਹੈ? ਇਹ ਕੋਈ ਹਾਦਸਾ ਨਹੀਂ ਹੈ, ਇੱਕ ਕਿਸਮ ਦੇ ਕਤਲ ਨੇ। ਇਹ ਜਿਹੜੇ ਮਰਡਰ ਨੇ, ਇਹਨਾਂ ਮਰਡਰ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਕਦੋਂ ਟੰਗਿਆ ਜਾਏਗਾ? ਉਹ ਮਰਡਰ ਦੇ ਦੋਸ਼ੀ ਕੇਵਲ ਉਹ ਨਹੀਂ, ਜਿਹੜੇ ਉਹ ਲੋਕ ਨੇ ਜਿਹੜੇ ਲੋਕ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕਰਦੇ ਨੇ, ਉਹਦੇ ਪਿੱਛੇ ਇੱਕ ਪੂਰੇ ਦਾ ਪੂਰਾ ਗੱਠਜੋੜ ਹੈ। ਸੜਕ ਤੇ ਸੁਰੱਖਿਆ ਦਾ ਇੰਤਜ਼ਾਮ ਨਾ ਹੋਣਾ, ਸੜਕਾਂ ਤੇ ਇਸ ਤਰ੍ਹਾਂ ਦੀ ਟ੍ਰੈਫਿਕ ਦੀ ਪਾਲਣਾ ਜਿਹੜੀ ਆ, ਨਿਯਮਾਂ ਦੀ ਪਾਲਣਾ ਨਹੀਂ ਹੁੰਦੀ, ਉਹਦੇ 'ਚ ਅਸੀਂ ਵੀ ਲੋਕ ਜ਼ਿੰਮੇਵਾਰ ਹਾਂ ਲਾਜ਼ਮੀ ਤੌਰ ਦੇ ਉੱਤੇ। ਪਰ ਜਿਹੜਾ ਭ੍ਰਿਸ਼ਟਾਚਾਰ ਹੈ, ਜਿਹੜਾ ਇਹ ਅਲਾਉ ਕਰਦਾ ਵੀ ਤੁਸੀਂ ਇਸ ਤਰ੍ਹਾਂ ਘੁੰਮੋ, ਕੋਈ ਗੱਲ ਨਹੀਂ, ਸੜਕਾਂ ਤੇ ਬਿਨਾਂ ਹੈਲਮਟ ਤੋਂ ਘੁੰਮੋ। ਵੀਹ ਪਰਸੈਂਟ ਹਾਦਸੇ ਟੂ ਵੀਲਰਸ ਦੇ ਹੁੰਦੇ ਆ ਤੇ ਉਹਦੇ 'ਚ ਬਹੁਤਿਆਂ ਨੇ ਹੈਲਮਟ ਨਹੀਂ ਲਏ ਹੁੰਦੇ, ਤੇ ਪੰਦਰਾਂ ਫੀਸਦੀ ਲੋਕ ਪੈਦਲ ਤੁਰਦਿਆਂ ਮਰ ਜਾਂਦੇ ਆ। ਜਿਹੜਾ ਕਿਹਾ ਜਾਂਦਾ ਸੀ ਨਾ ਕਿ ਸੁਰੱਖਿਆ ਵਿੱਚ ਹੀ ਸੁਰੱਖਿਆ, ਬਚਾਅ ਵਿੱਚ ਹੀ ਬਚਾਅ ਆ, ਅੱਜ ਕੱਲ੍ਹ ਤਾਂ ਬਚਾਅ ਵਿੱਚ ਵੀ ਬਚਾਅ ਨਹੀਂ ਹੈ। ਕਦੋਂ ਤੁਹਾਡੇ ਤੇ ਆ ਕੇ ਕਿਹੜਾ ਵਾਹਨ ਚੜ੍ਹ ਜਾਣਾ, ਇਹਦਾ ਕੁਝ ਪਤਾ ਨਹੀਂ ਹੈ। ਸੋ ਭਾਰਤ ਵਰਗੇ ਮੁਲਕ ਵਿੱਚ, ਵਿਕਾਸਸ਼ੀਲ ਮੁਲਕ ਦੇ ਵਿੱਚ ਜੇ ਅਸੀਂ ਤੁਲਨਾ ਕਰੀਏ ਵਿਕਸਿਤ ਮੁਲਕਾਂ ਦੇ ਨਾਲ, ਤੇ ਅਸੀਂ ਬਹੁਤ ਪਿੱਛੇ ਹਾਂ। ਸਾਡਾ ਗੁਆਂਢੀ ਮੁਲਕ ਜਾਪਾਨ ਹੀ ਹੈ, ਉੱਥੇ ਇੱਕ ਲੱਖ ਲੋਕਾਂ ਦੇ ਵਿੱਚ ਜਿਹੜੇ ਹਾਦਸੇ ਹੁੰਦੇ ਉਹ 'ਚ ਤਿੰਨ ਤਿੰਨ ਮੌਤਾਂ ਹੁੰਦੀਆਂ, ਸਾਡੇ ਪੰਦਰਾਂ ਹੁੰਦੀਆਂ। ਇੱਕ ਲੱਖ ਦੇ ਪਿੱਛੇ ਪੰਦਰਾਂ ਅਸੀਂ ਆਪਣੀਆਂ ਜਾਨਾਂ ਗਵਾ ਦਿੰਦੇ ਹਾਂ। ਹੋਰ ਬਹੁਤ ਸਾਰੀਆਂ ਗੱਲਾਂ ਨੇ ਕਰਨ ਵਾਲੀਆਂ, ਪਰ ਸਾਡੀ ਸਮੇਂ ਦੀ ਸੀਮਾ ਇਸ ਕਰਕੇ ਅਸੀਂ ਇੱਥੇ ਬਹੁਤੀ ਗੱਲ ਹੋਰ ਨਹੀਂ ਕਰ ਸਕਦੇ। ਸੋ ਅਸੀਂ ਕਹਿਣਾ ਇਹ ਚਾਹਾਂਗੇ ਕਿ ਇਹ ਸਾਰੇ ਪ੍ਰਬੰਧ ਜਿਹੜੇ ਆ, ਸਰਕਾਰ ਜਿਹੜੀ ਦੀ ਜਿਹੜੀ ਲਾਪਰਵਾਹੀ ਹੈ, ਟੋਲ ਟੈਕਸ ਤੁਸੀਂ ਲੈ ਰਹੇ ਹੋ, ਜਦਕਿ ਰੋਡ ਟੈਕਸ ਅਸੀਂ ਪਹਿਲੇ ਦਿੱਤਾ ਹੁੰਦਾ, ਜਿਹੜੀ ਗੱਡੀ ਲੈਣ ਜਾਂਦੇ ਉਹਦਾ ਲਾਈਫ ਟਾਈਮ ਰੋਡ ਟੈਕਸ ਦਿੱਤਾ ਗਿਆ ਹੁੰਦਾ, ਉਹਦੇ ਬਾਵਜੂਦ ਟੋਲ ਟੈਕਸ ਆ, ਫਿਰ ਵੀ ਸੁਰੱਖਿਆ ਪ੍ਰਬੰਧ ਨਾ ਹੋਣ, ਐਂਬੂਲੈਂਸ ਦੀ ਵਿਵਸਥਾ ਨਾ ਹੋਵੇ, ਫਸਟ ਏਡ ਦੀ ਵਿਵਸਥਾ ਨਾ ਹੋਵੇ। ਦੂਜਾ ਲੋਕਾਂ ਦਾ ਆਪਣਾ ਦ੍ਰਿਸ਼ਟੀਕੋਣ ਵੀ ਜਿਹੜਾ ਸੜਕਾਂ ਤੇ ਤੁਰਦਿਆਂ ਫਿਰਦਿਆਂ ਉਹ ਜਿਹੜਾ ਸਹੀ ਨਹੀਂ ਹੈ, ਉਹਨੂੰ ਵੀ ਦਰੁਸਤ ਕਰਨ ਦੀ ਜ਼ਰੂਰਤ ਹੈ। ਉਹਦੇ ਵਾਸਤੇ ਜਾਗਰੂਕਤਾ ਕੰਪੇਨਸ ਜਿਹੜੀਆਂ ਚਾਹੀਦੀਆਂ, ਲੋਕਾਂ ਦੇ ਵਿੱਚ ਇੱਕ ਗਿਆਨ ਦੀ ਜਿਹੜੀ ਕਮੀ ਆ ਉਹ ਉਹਨੂੰ ਦੂਰ ਕਰਨ ਦੀ ਜ਼ਰੂਰਤ ਹੈ। ਹੁਣ ਜੇ ਸੜਕਾਂ ਤੇ ਦੌੜਦੀ ਫਿਰਦੀ ਜਿਹੜੀ ਮੌਤ ਹੈ, ਇਹਨੂੰ ਨੱਥ ਪਾਈ ਹੀ ਜਾਣੀ ਚਾਹੀਦੀ ਹੈ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਕੋਈ ਹੋਰ ਰਾਜਵੀਰ ਜਵੰਦਾ ਹੋ ਸਕਦਾ ਹੈ। ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ। ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤੇ ਸਾਨੂੰ ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ। YouTube ਤੇ ਜਾ ਕੇ ਤੁਸੀਂ ਇਨ ਸੈਵਨ ਮਿੰਟਸ ਚੈਨਲ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਸਬਸਕ੍ਰਾਈਬ ਵੀ ਕਰੋ। ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।